ਦੋ ਵਕਤ ਦੀ ਰੋਟੀ ਲਈ ਬੱਚਾ ਕੁੱਛੜ ਚੁੱਕ ਕੇ ਆਟੋ ਚਲਾ ਰਹੀ ਰਮਨਦੀਪ ਕੌਰ। ਜੀ ਹਾਂ, ਅੱਜ ਕੱਲ੍ਹ ਦੀਆਂ ਮੁਟਿਆਰਾਂ ਜਿੱਥੇ ਡਾਂਸਰਾਂ ਬਣ ਕੇ ਛੇੜਛਾੜ ਦਾ ਸ਼ਿਕਾਰ ਹੁੰਦੀਆਂ ਹਨ ਅਤੇ ਆਪਣੇ ਧੰਦੇ ਨੂੰ ਮਜਬੂਰੀ ਦਾ ਨਾਮ ਦਿੰਦੀਆਂ ਹਨ, ਉਹਨਾਂ ਲਈ ਪ੍ਰੇਰਨਾ ਦੀ ਮਿਸਾਲ ਬਣੀ ਬੱਚਾ ਕੁੱਛੜ ਚੁੱਕ ਕੇ ਆਟੋ ਚਲਾ ਰਹੀ ਰਮਨਦੀਪ ਕੌਰ। ਜ਼ੀਰਾ ਨੇੜਲੇ ਪਿੰਡ ਲੌਂਗੋਦੇਵਾ ਦੀ ਵਸਨੀਕ ਰਮਨਦੀਪ ਕੌਰ ਨੇ ਦੱਸਿਆ ਕਿ ਉਹ ਤਿੰਨ ਬੱਚਿਆਂ ਦੀ ਮਾਂ ਹੈ। ਉਸ ਦੀ ਸੱਸ ਅਤੇ ਸਹੁਰੇ ਦੀ ਬਿਮਾਰੀ ਕਾਰਨ ਮੌਤ ਹੋ ਚੁੱਕੀ ਹੈ। ਉਸ ਦਾ ਪਤੀ ਮਜ਼ਦੂਰੀ ਕਰਦਾ ਹੈ ਤੇ ਉਸ ਦੀ ਦਿਹਾੜੀ ਕਿਤੇ ਲੱਗਦੀ ਹੈ ਤੇ ਕਿਤੇ ਨਹੀਂ ਲੱਗਦੀ, ਜਿਸ ਕਾਰਨ ਉਸ ਦੇ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ। ਉਹ ਮਜਬੂਰੀ ਵਸ ਅੱਤ ਦੀ ਗਰਮੀ ਵਿੱਚ ਆਟੋ ਚਲਾਉਣ ਲਈ ਮਜਬੂਰ ਹੈ। ਰਮਨਦੀਪ ਕੌਰ ਨੇ ਅੱਗੇ ਦੱਸਿਆ ਕਿ ਉਸ ਦਾ ਆਟੋ ਕਿਰਾਏ ਤੇ ਹੈ ਅਤੇ ਉਸ ਦਾ ਆਟੋ ਪ੍ਰਤੀ ਦਿਨ ਦਾ ਕਿਰਾਇਆ 300 ਰੁਪਏ ਦੇ ਰਹੀ ਹੈ। ਉਸ ਨੇ ਦੱਸਿਆ ਕਿ ਉਹ ਇੱਕ ਦਿਨ ਦੇ ਵਿੱਚ ਲਗਭਗ 400 ਰੁਪਏ ਕਮਾਉਂਦੀ ਹੈ ਤੇ ਉਹ 300 ਰੁਪਏ ਆਟੋ ਦਾ ਕਿਰਾਇਆ ਦੇ ਦਿੰਦੀ ਹੈ ਅਤੇ ਉਸ ਦੇ ਲਈ ਘਰ ਦੇ ਖਰਚ ਲਈ 100 ਰੁਪਇਆ ਹੀ ਬਚਦਾ ਹੈ। ਰਮਨਦੀਪ ਕੌਰ ਨੇ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਸ ਨੂੰ ਘਰ ਚਲਾਉਣ ਲਈ ਇੱਕ ਆਟੋ ਲੈ ਕੇ ਦਿੱਤਾ ਜਾਵੇ, ਜਿਸ ਨਾਲ ਉਹ ਆਟੋ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਸਕੇ। ਜ਼ੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਦੇਖੋ ਇਸ ਮੌਕੇ ਸਾਡੀ ਪੱਤਰਕਾਰ ਟੀਮ ਨੇ ਰਮਨਦੀਪ ਕੌਰ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਕੀ ਜਾਣਕਾਰੀ ਸਾਂਝੀ ਕੀਤੀ।
ਹਾਂਜੀ, ਜਿਹੜਾ ਤੁਸੀਂ ਇਹ ਆਟੋ ਰਿਕਸ਼ਾ ਚਲਾ ਰਹੇ ਹੋ, ਨਾਲ ਬੱਚਾ ਵੀ ਆ।
ਹਾਂਜੀ।
ਤੇ ਕੀ ਘਰੇ ਕੋਈ ਬੱਚਾ ਸਾਂਭਣ ਵਾਲਾ ਹੈ ਨਹੀਂ?
ਹੈ ਨਹੀਂ ਗਾ ਵੀਰੇ। ਮੇਰਾ ਨਾਂ ਰਮਨਦੀਪ ਕੌਰ ਆ, ਪਿੰਡ ਮੇਰਾ ਲੌਂਗੋਦੇਵਾ, ਘਰ ਵਾਲੇ ਦਾ ਨਾਂ ਪਰਮਜੀਤ ਸਿੰਘ ਪੰਮਾ ਵਾ।
ਕੀ ਕਰਦਾ ਜੀ ਉਹ?
ਉਹ ਮਿਹਨਤ ਮਜ਼ਦੂਰੀ ਕਰਦਾ ਵਾ, ਦਿਹਾੜੀ ਜਾਂਦਾ ਵਾ ਤੇ ਆਟੋ ਮੈਂ ਕਿਰਾਏ ਤੇ ਲੈ ਕੇ ਚਲਾ ਰਹੀ ਹਾਂ। 400 ਰੁਪਈਆ ਮਤਲਬ ਕਿ ਬਣਦਾ ਵਾ, 300 ਰੁਪਈਆ ਆਟੋ ਦਾ ਕਿਰਾਇਆ ਵਾ, 100 ਰੁਪਈਆ ਬਣਦਾ ਵਾ ਘਰ ਦੇ ਖਰਚੇ ਵਾਸਤੇ।
ਤੇ ਇੱਕ ਦਿਨ ਦੇ ਵਿੱਚ ਕੁੱਲ ਕਿੰਨਾ ਕਮਾ ਲੈਂਦੇ ਹੋ?
400 ਰੁਪਈਆ।
400 ਹੀ ਬਣਦਾ ਹੈਗਾ?
ਹਾਂਜੀ, ਕਿ ਉਹ ਕਿ ਫਿਰ ਬੱਸਾਂ ਵਾਲੇ ਲੜਦੇ ਆ ਸਵਾਰੀ ਚੁੱਕਣ ਤੋਂ ਵੀ ਕਿ ਸਾਡੀ ਸਵਾਰੀ ਚੁੱਕਦੇ ਆ।
ਤੇ ਤੁਸੀਂ ਹੁਣ ਇਹ ਕਿਹੜਾ ਰੂਟ ਤੇ ਜਾ ਰਹੇ ਹੋ, ਕਿਹੜੇ ਰੂਟ ਚੱਲ ਰਹੇ ਹੋ?
ਇਹ ਮੇਰਾ ਭੈਣ ਲੌਂਗੋ ਦੇ ਜ਼ੀਰਾ, ਸਨੇਰ, ਸੱਦੇ ਵਾਲਾ, ਡਕਰੂ।
ਠੀਕ ਹੈ ਜੀ।
ਦੌਲਤਪੁਰਾ।
ਰਮਨਦੀਪ ਜੀ, ਤੁਸੀਂ ਜਿਵੇਂ ਆਟੋ ਚਲਾਉਂਦੇ ਹੋ, ਇੱਥੇ ਕੋਈ ਚੰਗੀਆਂ ਮਾੜੀਆਂ ਸਵਾਰੀਆਂ ਵੀ ਚੜ੍ਹਦੀਆਂ, ਕੋਈ ਇਹੋ ਜਿਹੀ ਪ੍ਰੋਬਲਮ ਤੁਹਾਨੂੰ, ਕੋਈ ਛੇੜਛਾੜ ਦਾ ਮਸਲਾ, ਕੋਈ ਇੱਦਾਂ ਦੀ ਮੰਡੀਰ ਵੱਲੋਂ ਹੋਵੇ?
ਨਹੀਂ ਨਹੀਂ ਵੀਰੇ, ਪਰੇਸ਼ਾਨੀ ਤਾਂ ਕੋਈ ਨਹੀਂ। ਮੈਨੂੰ ਜ਼ਿਆਦਾਤਰ ਬੱਸਾਂ ਵਾਲੇ ਪਰੇਸ਼ਾਨੀ ਦਿੰਦੇ ਆ ਕਿ ਤੂੰ ਸਵਾਰੀ ਚੁੱਕਦੀ ਆ ਸਾਡੀ, ਤੇ ਉਹ ਮੇਰੀ ਛੇੜਖਾਨ ਦੀ ਕੋਈ ਵੀ ਪਰੇਸ਼ਾਨੀ ਨਹੀਂ ਐਵੇਂ ਮੈਂ ਕਹਾਂ ਕਿ ਮੈਂ ਚਾਹੁੰਦੀ ਹਾਂ ਕਿ ਮੈਨੂੰ ਘੱਟ ਤੋਂ ਘੱਟ ਮੇਰਾ ਆਪਦਾ ਖੁਦ ਦਾ ਰਸ਼ਕਾ ਲੈ ਕੇ ਦਿੱਤਾ ਜਾਵੇ ਸਰਕਾਰ ਵੱਲੋਂ, ਤੇ ਮੇਰੇ ਘਰ ਦੀ ਵੀ ਹਾਲਾਤ ਮਾੜੀ ਆ।
ਤੁਸੀਂ ਇਹ ਦਿਨੇ ਦਿਨੇ ਚਲਾਉਂਦੇ ਹੋ ਜਾਂ ਸ਼ਾਮ ਦੇ ਟਾਈਮ ਵੀ?
ਨਹੀਂ, ਮੈਂ ਦਿਨੇ 5 ਵਜੇ ਤੱਕ ਚਲਾਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਆ?
ਸਰਕਾਰ ਤੋਂ ਮੈਂ ਇਹ ਮੰਗ ਕਰਦੀ ਹਾਂ, ਜਾਂ ਤਾਂ ਮੇਰੇ ਘਰ ਦੀ ਇਹ ਬਦਲਾਵਾ ਕੀਤਾ ਜਾਵੇ ਕਿ ਨਵਾਂ ਪਾ ਕੇ ਦਿੱਤਾ ਜਾਵੇ, ਤੇ ਜਾਂ ਮੈਨੂੰ ਖੁਦ ਤੋਂ ਖੁਦ ਮੇਰਾ ਆਟੋ ਹੀ ਪਾ ਕੇ ਦੇ ਦਿੱਤਾ ਜਾਵੇ।